ਨਿੱਜੀ ਫਾਰਮ ਹਾਊਸ ਘੇਰਨ ਦਾ ਕੀ ਮਤਲਬ ਹੋਇਆ? ਪਹਿਲਾ ਸਵਾਲ ਮੇਰਾ ਇਹੀ ਹੈ, ਜਾਂ ਤੇ ਜਾਓ ਸਰਕਾਰੀ ਰਿਹਾਇਸ਼ ਮੁੱਖ ਮੰਤਰੀ ਦੀ ਜਾਂ ਫਿਰ ਸਰਕਾਰੀ ਦਫ਼ਤਰ।
ਮੋਤੀਆਂ ਵਾਲੀ ਸਰਕਾਰ ਕਹਿੰਦੀ ਜੀ ਮੈਨੂੰ ਕਿਸਾਨ ਜਥੇਬੰਦੀਆਂ ਧਮਕੀ ਦੇਣ ਦੀ ਕੋਸ਼ਿਸ਼ ਨਾ ਕਰਨ, ਮੇਰੇ ਤੇ ਪ੍ਰੈਸ਼ਰ ਨਾ ਪਾਉਣ, ਮੈਂ ਇਸ ਤਰ੍ਹਾਂ ਨਹੀਂ ਚੱਲਦਾ। ਰੈਲੀਆਂ ਕੱਢਣ ਦਾ ਟਾਈਮ ਹੈਗਾ ਤੇ ਜਿਹੜਾ ਇੱਥੇ ਚੰਡੀਗੜ੍ਹ ਸੈਸ਼ਨ ਬੁਲਾਉਣਾ ਇੱਕ ਦਿਨ ਦਾ, ਚਾਹੇ ਦੋ ਘੰਟੇ ਦਾ ਬੁਲਾ ਲਓ, ਉਹ ਤੁਹਾਡੇ ਕੋਲ ਬੁਲਾਉਣ ਦਾ ਟਾਈਮ ਨਹੀਂ। ਇੱਕ ਪਾਸੇ ਤਾਂ ਤੁਸੀਂ ਮਾਰਚ ਕੱਢਦੇ ਫਿਰਦੇ ਹੋ, ਇੱਕ ਪਾਸੇ ਤੁਸੀਂ ਜਿਹੜਾ ਮਤਾ ਪਾਇਆ ਸੀ ਉਹ ਸੈਂਟਰ ਸਰਕਾਰ ਨੂੰ ਵੀ ਨਹੀਂ ਭੇਜਿਆ। ਅਸਲੀ ਨੀਤੀ ਇਹਨਾਂ ਦੀ ਉਹੀ ਹੈ ਵੀ ਜਿਹੜੇ ਬਿੱਲ ਨੇ ਕਿਸ ਤਰ੍ਹਾਂ ਲਾਗੂ ਹੋ ਜਾਣ, ਕਿਉਂਕਿ ਇਹਨੇ ਵੀ ਜਿਹੜੇ ਅਡਾਨੀ ਅੰਬਾਨੀ ਅੱਜ ਬੀਜੇਪੀ ਨੂੰ ਚਲਾ ਰਿਹਾ, ਉਹੀ ਇਹਨਾਂ ਨੂੰ ਚਲਾਉਣ ਵਾਲੇ, ਉਹੀ ਕਾਰਪੋਰੇਟ ਘਰਾਣੇ ਉਹੀ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਖੜੇ ਆ ਜੀ ਸਿਸਵਾਂ ਦੇ ਵਿੱਚ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਹਾਊਸ ਘੇਰਨ ਦੇ ਲਈ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਪਹੁੰਚੇ ਨੇ। ਬਰਨਾਲਾ ਤੋਂ ਵਿਧਾਇਕ ਮੀਤ ਹੇਰ ਸਾਡੇ ਨਾਲ ਮੌਜੂਦ ਨੇ, ਉਹਨਾਂ ਕੋਲ ਗੱਲਬਾਤ ਕਰਦੇ ਆ, ਜਾਣਦੇ ਆ ਨਿੱਜੀ ਫਾਰਮ ਹਾਊਸ ਘੇਰਨ ਦਾ ਕੀ ਮਤਲਬ ਹੋਇਆ। ਪਹਿਲਾ ਸਵਾਲ ਮੇਰਾ ਇਹੀ ਹੈ, ਜਾਂ ਤੇ ਜਾਓ ਸਰਕਾਰੀ ਰਿਹਾਇਸ਼ ਮੁੱਖ ਮੰਤਰੀ ਦੀ ਜਾਂ ਫਿਰ ਸਰਕਾਰੀ ਦਫ਼ਤਰ, ਨਿੱਜੀ ਰਿਹਾਇਸ਼ ਹਰ ਵਾਰ ਘੇਰਨ ਕਿਉਂ ਆ ਜਾਂਦੇ?
ਜੱਜ ਜੀ, ਤੁਹਾਨੂੰ ਕਿਹੜਾ ਪਤਾ ਨਹੀਂ ਵੀ ਕੈਪਟਨ ਸਾਹਿਬ ਰਹਿੰਦੇ ਹੀ ਆਪਦੀ ਨਿੱਜੀ ਰਿਹਾਇਸ਼ ਤੇ ਹੈਗੇ, ਸਰਕਾਰੀ ਤਾਂ ਜਾਂਦੇ ਨਹੀਂ ਉਹ। ਉਹਨਾਂ ਨੇ ਸਰਕਾਰ ਬਣਨ ਸਾਰ ਇੱਥੇ ਇੱਕ ਆਲੀਸ਼ਾਨ ਫਾਰਮ ਹਾਊਸ ਬਣਾ ਲਿਆ, ਕਿਉਂਕਿ ਕੰਮ ਕਰਨ ਦਾ ਮੂਡ ਤਾਂ ਪਹਿਲਾਂ ਹੀ ਨਹੀਂ ਸੀ। ਹੁਣ ਸਾਰਾ ਲੋਕਡਾਊਨ ਇੱਥੇ ਬੈਠੇ ਰਹੇ, ਉਹਨਾਂ ਦਾ ਵੈਸੇ ਸਾਢੇ ਤਿੰਨ ਸਾਲ ਤੋਂ ਹੀ ਲੋਕਡਾਊਨ ਆ, ਲਗਾਤਾਰ ਇੱਥੇ ਬੈਠੇ ਆ। ਜਦੋਂ ਸਾਨੂੰ ਪਤਾ ਹੈ ਵੀ ਮੋਤੀਆਂ ਵਾਲੀ ਸਰਕਾਰ ਬੈਠੀ ਇੱਥੇ ਆ, ਆਪਦੇ ਫਾਰਮ ਹਾਊਸ 'ਚ ਆਰਾਮ ਫਰਮਾ ਰਹੇ, ਅਸੀਂ ਉੱਥੇ ਸਰਕਾਰੀ ਕੋਠੀਆਂ ਜਾ ਕੇ ਕੀ ਲੈਣਾ? ਸਾਡਾ ਮੁੱਦਾ ਦੇਖੋ ਕੈਪਟਨ ਸਾਹਿਬ ਨੂੰ ਮਿਲਣ ਦਾ ਸੀ। ਸਾਨੂੰ ਇਹ ਸੀ ਵੀ ਦੇਖੋ ਅਸੀਂ ਉਹਨਾਂ ਦੇ ਕਲੀਗ ਆ, ਨਾਲ ਦੇ ਮੈਂਬਰ ਆ, ਚਲੋ ਮੁੱਖ ਮੰਤਰੀ ਆ, ਅਸੀਂ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਨਾ ਅਸੀਂ ਕੋਈ ਆਪਦੀ ਨਿੱਜੀ ਗੱਲ ਕਰਨ ਜਾਣਾ ਵੀ ਭਾਈ ਸਾਨੂੰ ਕੁਝ ਚਾਹੀਦਾ। ਲੋਕਾਂ ਦੇ ਮੁੱਦੇ ਲੈ ਕੇ ਅਸੀਂ ਆਈ ਵਾਰ ਆਉਣੇ ਆ, ਉਹੀ ਲੋਕਾਂ ਦੇ ਮੁੱਦੇ ਲੈ ਕੇ ਐਤਕੀ ਆਏ ਸੀ।
ਮੁੱਦੇ ਫਿਰ ਕਿਹੜੇ ਨੇ ਇਸ ਵਾਰ? ਇੱਕ ਤਾਂ ਨਾਅਰੇਬਾਜ਼ੀ ਹੋ ਰਹੀ ਹੈ ਸਾਧੂ ਸਿੰਘ ਧਰਮਸੋਤ ਦੇ ਖਿਲਾਫ, ਦੂਜਾ ਖੇਤੀ ਕਾਨੂੰਨਾਂ ਨੂੰ ਲੈ ਕੇ ਵੀ ਨਾਅਰੇਬਾਜ਼ੀ ਹੋ ਰਹੀ ਹੈ, ਮੁੱਦਾ ਹੈ ਕੀ?
ਦੇਖੋ ਜੱਜ ਸਿੰਘ ਜੀ, ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ, ਪੰਜਾਬ ਦੇ ਜਿਹੜੇ ਮਜ਼ਦੂਰ ਨੇ, ਛੋਟੇ ਵਪਾਰੀ ਆ, ਸਮੁੱਚਾ ਪੰਜਾਬ ਅੱਜ ਰੇਲ ਪਟੜੀਆਂ ਤੇ ਬੈਠਾ ਧੁੱਪਾਂ 'ਚ, ਅੱਜ ਸੜਕਾਂ ਤੇ ਬੈਠਾ, ਉਹਨਾਂ ਨੇ ਪੰਪ ਘੇਰੇ ਹੋਏ, ਉਹਨਾਂ ਨੇ ਟੋਲ ਪਲਾਜ਼ੇ ਘੇਰੇ ਹੋਏ ਆ। ਉਹਨਾਂ ਦਾ ਗਰਮੀ ਦੇ ਵਿੱਚ ਕੋਈ ਖੁਸ਼ੀ ਨੂੰ ਨਹੀਂ ਬੈਠੇ, ਉਹ ਦੁਖੀ ਨੇ ਅੰਦਰੋਂ। ਉਹਨਾਂ ਨੂੰ ਪਤਾ ਵੀ ਪੰਜਾਬ ਜਿਹੜੇ ਸੈਂਟਰ ਕਾਨੂੰਨ ਲੈ ਕੇ ਆਇਆ ਕਿਸਾਨੀ ਵਾਲੇ, ਜੇ ਲਾਗੂ ਹੋ ਗਏ ਤਾਂ ਪੰਜਾਬ ਤਬਾਹ ਹੋ ਜਾਊਗਾ। ਸੋ ਉਹਨਾਂ ਜਥੇਬੰਦੀਆਂ ਨੇ ਜਿਹੜੀਆਂ ਇੰਨੇ ਦਿਨਾਂ ਤੋਂ ਪ੍ਰਦਰਸ਼ਨ ਕਰ ਰਹੀਆਂ, ਜਿਹੜੀਆਂ ਧੁੱਪਾਂ ਦੀ ਪਰਵਾਹ ਨਹੀਂ ਕਰ ਰਹੀਆਂ, ਉਹਨਾਂ ਨੇ ਕੈਪਟਨ ਸਾਹਿਬ ਨੂੰ ਮੰਗ ਕੀਤੀ ਵੀ ਤੁਸੀਂ ਜੀ ਵਿਧਾਨ ਸਭਾ ਦਾ ਇਜਲਾਸ ਹੀ ਬੁਲਾ ਲਓ, ਤੁਸੀਂ ਪੰਦਰਾਂ ਤਰੀਕ ਤੋਂ ਪਹਿਲਾਂ ਇਜਲਾਸ ਬੁਲਾ ਕੇ ਤੁਸੀਂ ਸੈਂਟਰ ਨੂੰ ਮਤਾ ਪਾ ਕੇ ਭੇਜ ਦਿਓ ਵੀ ਭਾਈ ਪੰਜਾਬ ਦੇ ਲੋਕ ਇਹਨੂੰ ਇੱਥੇ ਲਾਗੂ ਨਹੀਂ ਹੋਣ ਦੇਣਗੇ। ਪਰ ਮੋਤੀਆਂ ਵਾਲੀ ਸਰਕਾਰ ਕਹਿੰਦੀ ਜੀ ਮੈਨੂੰ ਕਿਸਾਨ ਜਥੇਬੰਦੀਆਂ ਧਮਕੀ ਦੇਣ ਦੀ ਕੋਸ਼ਿਸ਼ ਨਾ ਕਰਨ, ਮੇਰੇ ਤੇ ਪ੍ਰੈਸ਼ਰ ਨਾ ਪਾਉਣ, ਮੈਂ ਇਸ ਤਰ੍ਹਾਂ ਨਹੀਂ ਚੱਲਦਾ, ਸਾਡੇ ਕੋਲ ਸੈਸ਼ਨ ਪਾਉਣ ਦਾ ਟਾਈਮ ਨਹੀਂ। ਅੱਛਾ, ਤੁਹਾਡੇ ਕੋਲੇ ਰਾਹੁਲ ਗਾਂਧੀ ਨੂੰ ਦਿੱਲੀਓਂ ਬੁਲਾ ਕੇ ਇੱਥੇ ਤਿੰਨ ਦਿਨਾਂ 'ਚ ਰੈਲੀਆਂ ਕੱਢਣ ਦਾ ਟਾਈਮ ਹੈਗਾ ਤੇ ਜਿਹੜਾ ਇੱਥੇ ਚੰਡੀਗੜ੍ਹ ਸੈਸ਼ਨ ਬੁਲਾਉਣਾ ਇੱਕ ਦਿਨ ਦਾ, ਚਾਹੇ ਦੋ ਘੰਟੇ ਦਾ ਬੁਲਾ ਲਓ, ਉਹ ਤੁਹਾਡੇ ਕੋਲ ਬੁਲਾਉਣ ਦਾ ਟਾਈਮ ਨਹੀਂ। ਤੇ ਤੁਸੀਂ ਰੈਲੀ ਕਹਿ ਰਹੇ ਹੋ ਅਸੀਂ ਤਾਂ ਕਰਕੇ ਕੱਢੀ ਹੈ, ਅਸੀਂ ਕਿਸਾਨਾਂ ਦੇ ਹੱਕ 'ਚ ਕੱਢੀ ਹੈ, ਤੇ ਉਹੀ ਕਿਸਾਨ ਉਹੀ ਬਿੱਲਾਂ ਨੂੰ ਲੈ ਕੇ ਜਿਹੜਾ ਸੈਸ਼ਨ ਬੁਲਾਉਣ ਨੂੰ ਕਹਿ ਰਿਹਾ, ਉਹਦੇ ਕੋਲ ਤੁਹਾਡੇ ਟਾਈਮ ਨਹੀਂਗਾ। ਸੋ ਇਹ ਜਿਹੜਾ ਦੋਹਰਾ ਚਿਹਰਾ ਕੈਪਟਨ ਅਮਰਿੰਦਰ ਸਿੰਘ ਦਾ, ਕਾਂਗਰਸ ਸਰਕਾਰ ਦਾ, ਅੱਜ ਲੋਕਾਂ ਦੇ ਸਾਹਮਣੇ ਵੈਸੇ ਤਾਂ ਪਹਿਲੇ ਤੋਂ ਹੀ ਨੰਗਾ, ਅੱਜ ਹੋਰ ਨੰਗਾ ਹੋ ਰਿਹਾ, ਕਿਉਂਕਿ ਪਹਿਲਾਂ ਵੀ ਲੋਕਾਂ ਨੂੰ ਪਤਾ ਸੀਗਾ ਜੋ ਸੈਂਟਰ ਦੇ ਮਿਨਿਸਟਰ ਦਾ ਲੋਕ ਸਭਾ ਦੇ ਵਿੱਚ ਬਿਆਨ ਆਇਆ ਵੀ ਭਾਈ ਜਿਹੜੀ ਇਹ ਖਰੜਾ ਇਹਦਾ ਬਿੱਲ ਦਾ ਤਿਆਰ ਕੀਤਾ ਗਿਆ, ਅਸੀਂ ਇਕੱਲਿਆਂ ਨੇ ਨਹੀਂ ਕਰਤਾ, ਅਸੀਂ ਪਹਿਲਾਂ ਕਮੇਟੀ ਬਣਾਈ ਸੀ, ਉਹਦੇ ਵਿੱਚ ਤੁਹਾਡੇ ਵੀ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹਦਾ ਮੈਂਬਰ ਸੀ। ਉਸ ਤੋਂ ਬਾਅਦ ਨੀਤੀ ਆਯੋਗ ਦੀ ਰਿਪੋਰਟ ਆਈ, ਉਹਨਾਂ ਨੇ ਕਿਹਾ ਵੀ ਦੋ ਮੀਟਿੰਗਾਂ ਮਨਪ੍ਰੀਤ ਸਿੰਘ ਬਾਦਲ ਨੇ ਵੀ ਅਟੈਂਡ ਕੀਤੀ ਹੈ, ਉਹਨਾਂ ਨੇ ਮਿੰਟਸ ਆਫ the meeting ਦੱਸਿਆ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਜਿਹੜੀ ਹੈ ਅਟੈਂਡ ਕੀਤੀ ਹੈ। ਕਾਹਨ ਸਿੰਘ ਪੰਨੂ ਨੇ ਇੱਕ ਲੈਟਰ ਲਿਖਿਆ ਵੀ ਭਾਈ ਇਦਾਂ ਦੇ ਬਿੱਲ ਆ ਰਹੇ ਆ, ਪਰ ਇਹ ਉਦੋਂ ਬੋਲੇ ਨਹੀਂ। ਬੋਲੇ ਕਿਉਂ ਨਹੀਂ? ਕਿਉਂਕਿ ਆਪਦੇ ਮੈਨੀਫੈਸਟੋ ਦੇ ਵਿੱਚ ਸੀ। ਦੋ ਹਜ਼ਾਰ ਉੱਨੀ ਦਾ ਜਿਹੜਾ ਇਹਨਾਂ ਨੇ ਸੈਂਟਰ ਦਾ ਲਿਆ ਦਾ ਸੀਗਾ, ਜਿਹਦੇ 'ਚ ਮਨਪ੍ਰੀਤ ਸਿੰਘ ਬਾਦਲ ਵੀ ਕਮੇਟੀ ਦੇ ਮੈਂਬਰ ਸੀ, ਜਿਹਨੇ ਉਹ ਮੈਨੀਫੈਸਟੋ ਤਿਆਰ ਕੀਤਾ, ਉਹਦੇ ਵਿੱਚ ਸੀ। ਪੰਜਾਬ ਦਾ ਬੰਦਾ ਮੈਂਬਰ ਹੋਵੇ ਤੇ ਤੁਸੀਂ ਇਦਾਂ ਦਾ ਮੈਨੀਫੈਸਟੋ ਤਿਆਰ ਕਰੋ। ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਵੀ ਇਹੀ ਬਿੱਲ ਸੀ। ਇਸੇ ਕਰਕੇ ਅੱਜ ਕੇਵਲ ਨਾ ਲੋਕਾਂ ਤੋਂ ਡਰਦੇ, ਲੋਕਾਂ ਦੇ ਸੰਘਰਸ਼ ਤੋਂ ਡਰਦੇ ਵੀ ਲੋਕਾਂ ਦੇ ਪਿੰਡ 'ਚ ਜਾਣਾ, ਕਿਉਂਕਿ ਪਿੰਡਾਂ ਦੇ ਕਿਸਾਨਾਂ ਨੇ ਲਿਖ ਕੇ ਲਾਤਾ ਵੀ ਪਿੰਡਾਂ ਦੇ ਵਿੱਚ ਉਹੀ ਵੜੂ ਜਿਹੜਾ ਕਿਸਾਨਾਂ ਦੇ ਨਾਲ ਖੜੂ। ਉਹ ਸਿਰਫ ਇੱਕ ਖਾਨਾ ਪੂਰਤੀ ਕਰਨ ਦੀ ਅੱਜ ਕੈਪਟਨ ਸਰਕਾਰ ਜਿਹੜੀ ਹੈ ਕੋਸ਼ਿਸ਼ ਕਰ ਰਹੀ ਹੈ, ਪਰ ਅਸਲੀ ਚਿਹਰਾ ਪੰਜਾਬ ਦੇ ਲੋਕਾਂ ਨੂੰ ਪਤਾ।
ਜਿਹੜਾ ਤੁਸੀਂ ਸੈਸ਼ਨ ਦੇ ਵਿੱਚ ਮਤਾ ਪਾਉਣ ਦੀ ਗੱਲ ਕਰ ਰਹੇ ਹੋ, ਇੱਕ ਸੈਸ਼ਨ ਪਹਿਲਾਂ ਵੀ ਬੁਲਾਇਆ ਗਿਆ ਸੀ, ਉਸ ਵਿੱਚ ਵੀ ਮਤਾ ਪਾਇਆ ਗਿਆ ਸੀ, ਉਹ ਤਾਂ ਅਜੇ ਤੱਕ ਕੇਂਦਰ ਸਰਕਾਰ ਕੋਲ ਪਹੁੰਚਿਆ ਨਹੀਂ। ਅਗਲੇ ਸੈਸ਼ਨ ਤੁਸੀਂ ਕੀ ਉਮੀਦ ਕਰਦੇ ਹੋ?
ਉਹੀ ਗੱਲ ਹੈ ਨਾ ਜੀ, ਤੁਸੀਂ ਇੱਕ ਪਾਸੇ ਤਾਂ ਤੁਸੀਂ ਮਾਰਚ ਕੱਢਦੇ ਫਿਰਦੇ ਹੋ, ਇੱਕ ਪਾਸੇ ਤੁਸੀਂ ਜਿਹੜਾ ਮਤਾ ਪਾਇਆ ਸੀ ਉਹ ਸੈਂਟਰ ਸਰਕਾਰ ਨੂੰ ਵੀ ਨਹੀਂ ਭੇਜਿਆ। ਉਹੀ ਮੈਂ ਗੱਲ ਜਿਹੜੀ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਇੱਕੋ ਹੀ ਉਹ ਹੈ ਵੀ ਸਿਰਫ ਜਿਹੜਾ ਲੋਕਾਂ ਦਾ ਜਿਹੜਾ ਧਿਆਨ ਭਟਕਾਉਣ ਦੇ ਲਈ, ਇੱਕ ਖਾਨਾ ਪੂਰਤੀ ਕਰਨ ਲਈ ਅੱਜ ਕੈਪਟਨ ਸਰਕਾਰ ਕਰ ਰਹੀ ਹੈ। ਪਰ ਜਿਹੜੀ ਅਸਲੀ ਨੀਤੀ ਇਹਨਾਂ ਦੀ ਉਹੀ ਹੈ ਵੀ ਜਿਹੜੇ ਬਿੱਲ ਨੇ ਕਿਸ ਤਰ੍ਹਾਂ ਲਾਗੂ ਹੋ ਜਾਣ, ਕਿਉਂਕਿ ਇਹਨੇ ਵੀ ਜਿਹੜੇ ਅਡਾਨੀ ਅੰਬਾਨੀ ਅੱਜ ਬੀਜੇਪੀ ਨੂੰ ਚਲਾ ਰਿਹਾ, ਉਹੀ ਇਹਨਾਂ ਨੂੰ ਚਲਾਉਣ ਵਾਲੇ, ਉਹੀ ਕਾਰਪੋਰੇਟ ਘਰਾਣੇ ਉਹੀ ਨੇ।